ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਜਲੰਧਰ ਦੇ ਵਿੱਚ, ਜਿਹੜੀ ਕਿ ਇੱਕ ਤੇਰਾਂ ਸਾਲ ਦੀ ਬੱਚੀ ਨਾਲ ਬੇਹੁਦਾ ਕਰਤੂਤ ਕੀਤੀ ਜਾਂਦੀ ਆ ਇੱਕ ਸੱਠ ਸਾਲ ਦੇ ਬਜ਼ੁਰਗ ਵੱਲੋਂ, ਤੇ ਬਈ ਉਹਦੀ ਜਿਹੜੀ ਕਿ ਹੁਣ ਤੱਕ ਦੀ ਲੇਟੈਸਟ ਖਬਰ ਆ ਰਹੀ ਹੈ ਸਾਹਮਣੇ। ਪਰ ਹੁਣ ਬੱਚੀ ਦੇ ਪਰਿਵਾਰ ਵੱਲੋਂ, ਉਹਦੇ ਮਾਂ ਮਾਂ ਵੱਲੋਂ ਬਹੁਤ ਭੁੱਬਾ ਮਾਰ-ਮਾਰ ਰੋ ਰੋ ਕੇ ਸਾਰੀ ਸੱਚਾਈ ਦੱਸੀ ਜਾਂਦੀ ਹੈ। ਤੇ ਪਰ ਸਾਡੇ ਪੰਜਾਬ ਦੇ ਵਿੱਚ ਯੋਧਿਆਂ ਦੀ ਧਰਤੀ ਹੈ ਸਾਡੀ ਸਾਡੀ ਧਰਤੀ ਪੰਜਾਬ ਦੇ ਵਿੱਚ, ਤੇ ਪਰ ਇਹ ਬੇਹੁਦਾ ਕਰਤੂਤ ਕੀਤੀ ਜਾਂਦੀ ਹੈ। ਬਈ ਇਹੀ ਕਹਿਣਾ ਚਾਹਾਂਗੇ, ਜਿਹੜਾ ਵੀ ਹੁਣ ਇਹ ਘਟੀਆ ਕਰਮ ਕਰਨ ਵਾਲਾ ਤਾਂ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਤਾਂ ਹੁਣ ਜੁੜੇ ਰਹੋ ਚੈਨਲ ਦੇ ਨਾਲ। ਪਹਿਲਾਂ ਆਪਾਂ ਇੱਕ ਵੀਡੀਓ ਸੁਣਾਵਾਂਗੇ ਜੋ ਸਰਬਨ ਸਿੰਘ ਟਹਿਣਾ ਸੀਨੀਅਰ ਪੱਤਰਕਾਰ, ਉਹਨਾਂ ਦਾ ਕੀ ਕਹਿਣਾ ਹੁਣ ਤੱਕ ਦੀ ਲੇਟੈਸਟ ਖਬਰ ਜੋ ਸਾਹਮਣੇ ਆਈ ਆ। ਤਾਂ ਪਹਿਲਾਂ ਖਬਰ ਸੁਣਾਉਣੇ ਆ, ਫਿਰ ਕਰਾਂਗੇ ਅੱਗੇ ਗੱਲਬਾਤ।
ਜਲੰਧਰ ਦੇ ਵਿੱਚ ਤੇਰਾਂ ਸਾਲ ਦੀ ਬੱਚੀ ਦੇ ਨਾਲ ਕੁਕਰਮ ਕਰਨ ਦੀ ਕੋਸ਼ਿਸ਼ ਕਰਨ ਵਾਲਾ ਤੇ ਇਸ ਵੇਲੇ ਪੁਲਿਸ ਦੇ ਰਿਮਾਂਡ ਦੇ ਉੱਤੇ ਹਰਮਿੰਦਰ ਸਿੰਘ ਰਿੰਪੀ, ਜਿਹਨੇ ਕੁੜੀ ਨੂੰ ਮਾਰ ਵੀ ਦਿੱਤਾ ਤੇ ਲਾਸ਼ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਵੱਲੋਂ ਕਿਹੜੇ-ਕਿਹੜੇ ਖੁਲਾਸੇ ਕੀਤੇ ਜਾਣਗੇ ਪੁਲਿਸ ਦੇ ਕੋਲੇ, ਤੇ ਪੁਲਿਸ ਉਹਨੂੰ ਜਦੋਂ ਨੌ ਦਿਨਾਂ ਬਾਅਦ ਤੇ ਅਦਾਲਤ ਦੇ ਵਿੱਚ ਪੇਸ਼ ਕਰੂਗੀ, ਕਿੰਨੀ ਕੁ ਜਾਣਕਾਰੀ ਦਿੰਦੀ ਹੈ ਇਹ ਵਕਤ ਨੇ ਬਿਆਨ ਕਰਨਾ। ਪਰ ਜਿਹੜੀਆਂ ਜਾਣਕਾਰੀਆਂ ਮ੍ਰਿਤਕ ਕੁੜੀ ਦੀ ਮਾਂ ਦੇ ਵੱਲੋਂ ਭੁੱਬਾ ਮਾਰ-ਮਾਰ ਕੇ ਦਿੱਤੀਆਂ ਗਈਆਂ, ਉਹ ਸੱਚੀ ਮੁੱਚੀ ਲੂੰ ਕੰਡਾ ਖੜਾ ਕਰਦੀਆਂ। ਉਸ ਔਰਤ ਨੇ ਗੱਲ ਕਹੀ ਆ ਕਿ ਮੇਰਾ ਕਸੂਰ ਕੀ ਆ। ਉਸ ਔਰਤ ਨੇ ਗੱਲ ਕਹੀ ਆ ਕਿ ਮੈਂ ਤਾਂ ਇਸ ਬੰਦੇ ਨੂੰ, ਇਹਨਾਂ ਦੇ ਪਰਿਵਾਰ ਨੂੰ ਆਪਣੇ ਪਰਿਵਾਰ ਵਾਂਗੂ ਸਮਝਿਆ। ਉਹਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਉਸ ਦਿਨ, ਜਿਸ ਦਿਨ ਇਹ ਸਾਰਾ ਕੁਝ ਵਾਪਰਿਆ, ਸ਼ਾਮੀ ਉਹ ਕਹਿੰਦੀ ਕਿ ਲਗਭਗ ਚਾਰ ਸਵਾ ਚਾਰ ਵਜੇ ਦਾ ਵੇਲਾ ਸੀ, ਮੈਂ ਥੋੜਾ ਜਿਹਾ ਬਾਜ਼ਾਰ ਵੱਲ ਗਈ ਸੀ ਤੇ ਉਹ ਮੇਰੀ ਧੀ ਕਹਿੰਦੀ ਜੀ ਕਿ ਮੈਂ ਇਹਨਾਂ ਦੀ ਬੇਟੀ ਦੇ ਨਾਲ ਖੇਡ ਕੇ ਆਉਣੀ ਆ। ਨਾ ਉਹਨੂੰ ਪਤਾ ਨਾ ਮੈਨੂੰ ਪਤਾ ਵੀ ਭਾਈ ਇਹਨਾਂ ਦੇ ਘਰ ਦੇ ਵਿੱਚ ਹੁਣ ਕੁੜੀ ਹੈ ਨੀ ਗੀ, ਉਹ ਤਾਂ ਨਾਨਕੀ ਗਈ ਹੋਈ ਆ। ਤੇ ਜਦੋਂ ਅਸੀਂ ਅੱਧੇ ਘੰਟੇ ਬਾਅਦ ਆਏ ਆ ਤੇ ਮੈਂ ਉਸ ਤੋਂ ਬਾਅਦ ਚਾਹ ਬਣਾਉਣ ਲੱਗ ਪਈ। ਮੈਂ ਆਪਦੇ ਮੁੰਡੇ ਨੂੰ ਇਹ ਗੱਲ ਕਹੀ ਵੀ ਜਾ ਪੁੱਤ ਭੈਣ ਨੂੰ ਵੇਖ ਕੇ ਆ, ਉਹਨਾਂ ਦੇ ਘਰੇ ਗਈ ਆ। ਪੁੱਤ ਘਰੇ ਜਾ ਕੇ ਪੁੱਛ ਕੇ ਆਇਆ ਤੇ ਇਹ ਬੰਦਾ ਜਿਹੜਾ ਕਾਤਲ ਆ, ਇਹਨੇ ਗੱਲ ਕਹੀ ਜੀ ਕਿ ਉਹ ਆਈ ਸੀ, ਉਹ ਤਾਂ ਚਲੀ ਗਈ ਆ। ਲਓ ਜੀ, ਉਸ ਤੋਂ ਬਾਅਦ ਲੱਭਣਾ ਸ਼ੁਰੂ ਕਰਤਾ, ਲੱਭੀ ਨਹੀਂ। ਹੌਲੀ ਹੌਲੀ ਆਂਢ ਗੁਆਂਢ ਨੂੰ ਪਤਾ ਲੱਗ ਗਿਆ ਵੀ ਕੁੜੀ ਗਵਾਚੀ ਆ, ਇਕੱਠ ਹੋਣਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ ਗਿਆ। ਹੌਲੀ ਹੌਲੀ ਗੱਲ ਆ ਜਿਹੜੀ ਉਹ ਅੱਗੇ ਤੋਂ ਅੱਗੇ ਵੱਧਦੀ ਗਈ ਤੇ ਫਿਰ ਉਹਨੇ ਗੱਲ ਕਹੀ ਹੈ ਵੀ ਜਦੋਂ ਪੁਲਿਸ ਆਈ, ਮੇਰੇ ਉਹਨੇ ਬਿਆਨ ਦਰਜ ਕੀਤੇ, ਉਹਨੇ ਗੱਲਬਾਤ ਮੇਰੇ ਨਾਲ ਕੀਤੀ ਤੇ ਜਦੋਂ ਉਹਨਾਂ ਨੇ ਜਾ ਕੇ ਆਂਢ ਗੁਆਂਢ ਦੇ ਵਿੱਚ ਵੀ ਪੁੱਛਗਿੱਛ ਕੀਤੀ ਤੇ ਮੈਂ ਇਹ ਗੱਲ ਕਹੀ ਜੀ ਕਿ ਸੀਸੀਟੀਵੀ ਕੈਮਰੇ ਦੀ ਰਿਪੋਰਟ ਦੱਸਦੀ ਹੈ ਜੀ ਕਿ ਧੀ ਮੇਰੀ ਇਹਨਾਂ ਦੇ ਘਰ ਦੇ ਵਿੱਚ ਵੜੀ ਆ, ਪਰ ਬਾਅਦ ਦੇ ਵਿੱਚ ਮੁੜ ਕੇ ਨਹੀਂ ਆਈ। ਤਾਂ ਦੋ ਪੁਲਿਸ ਮੁਲਾਜ਼ਮ ਇਹਨਾਂ ਦੇ ਘਰ ਦੇ ਵਿੱਚ ਗਏ। ਉਹ ਆ ਕੇ ਗੱਲ ਕਹਿੰਦੇ ਵੀ ਭਾਈ ਸਭ ਕੁਝ ਠੀਕ ਆ, ਅੰਦਰ ਤਾਂ ਕੁਛ ਨੀ ਗਾ, ਅਸੀਂ ਤਲਾਸ਼ੀ ਲੈ ਆਏ, ਗੱਲ ਮੁੱਕੀ ਆ। ਲਓ ਜੀ, ਉਸ ਤੋਂ ਬਾਅਦ ਭਾਲ ਫੇਰ ਸ਼ੁਰੂ ਹੋ ਜਾਂਦੀ ਹੈ। ਪੁਲਿਸ ਮੁਲਾਜ਼ਮ ਚਾਰ ਸੀ, ਜਦੋਂ ਕੁਝ ਕੁ ਸਮੇਂ ਬਾਅਦ ਹੋਰ ਵੀ ਲੋਕ ਆ ਜਾਂਦੇ, ਰਿਸ਼ਤੇਦਾਰ ਆ ਜਾਂਦੇ ਆ, ਤੇ ਫਿਰ ਉਹ ਇਹ ਗੱਲ ਕਹਿੰਦੇ ਜੀ ਕਿ ਅਸੀਂ ਜਾ ਕੇ ਅੰਦਰ ਵੇਹਨੇ ਆ, ਤਾਂ ਦੋ ਪੁਲਿਸ ਮੁਲਾਜ਼ਮ ਔਰਤ ਦੇ ਵੱਲੋਂ ਲਾਏ ਗਏ ਦੋਸ਼ਾਂ ਦੇ ਮੁਤਾਬਕ ਇਹਨਾਂ ਦੇ ਘਰ ਦੇ ਵਿੱਚ, ਜਿਹੜੇ ਘਰ ਦੇ ਵਿੱਚ ਕੁੜੀ ਨਾਲ ਜ਼ਿਆਦਤੀ ਹੋਈ ਆ, ਇਹਨਾਂ ਦੇ ਬੈੱਡ ਦੇ ਉੱਤੇ ਬੈਠ ਕੇ ਚਾਹ ਪਾਣੀ ਪੀ ਰਹੇ ਆ। ਦੋਸ਼ ਹੁਣ ਸਭ ਤੋਂ ਵੱਡਾ ਪੁਲਿਸ ਦੇ ਉੱਤੇ ਇਹ ਲੱਗਾ ਵੀ ਜੇਕਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਅਣਗਹਿਲੀ ਨਾ ਵਰਤੀ ਗਈ ਹੁੰਦੀ, ਜੇ ਪੁਲਿਸ ਮੁਲਾਜ਼ਮ ਵੇਲੇ ਸਿਰ ਹੀ ਸਾਰੀ ਕਾਰਵਾਈ ਕਰਦੇ, ਜੇਕਰ ਡੇਢ ਦੋ ਘੰਟੇ ਬਰਬਾਦ ਨਾ ਕੀਤੇ ਗਏ ਹੁੰਦੇ, ਜੇਕਰ ਉਹਨਾਂ ਨੇ ਵੀ ਬਾਥਰੂਮ ਦੇ ਵੱਲ ਝਾਤ ਮਾਰੀ ਹੁੰਦੀ, ਕੀ ਪਤਾ ਉਦੋਂ ਕੁੜੀ ਦੇ ਸਾਹ ਚੱਲਦੇ ਹੁੰਦੇ ਤੇ ਹਸਪਤਾਲ ਦੇ ਵਿੱਚ ਉਹਦੀ ਜ਼ਿੰਦਗੀ ਬਚ ਜਾਂਦੀ। ਇਸ ਪੀੜਤ ਔਰਤ ਨੇ ਗੱਲ ਕਹੀ ਆ ਕਿ
ਹਾਂਜੀ, ਇਹ ਬਈ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਆ ਰਹੀ ਹੈ ਸਾਹਮਣੇ ਜਲੰਧਰ ਦੇ ਵਿੱਚ, ਜਿਹੜੀ ਇਹ ਮੰਦਭਾਗੀ ਖਬਰ ਆ ਹੁਣ ਤੱਕ ਦੀ, ਪਰ ਇਹ ਬੱਚੀ ਨਾਲ ਜਿਹੜੀ ਬੇਹੁਦਾ ਕਰਤੂਤ ਕੀਤੀ ਜਾਂਦੀ ਹੈ ਤੇ ਹੁਣ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਪਹਿਲੀ ਗੱਲ ਤਾਂ ਇਹ ਕਵਾਂਗੇ ਆਪਾਂ ਤੇ ਇਹਨੂੰ ਬਈ ਸਜ਼ਾ ਮਿਲਣੀ ਚਾਹੀਦੀ ਹੈ ਸਖਤ ਤੋਂ ਸਖਤ। ਪਰ ਹੁਣ ਅਣਗਹਿਲੀ ਇੱਥੇ ਪੁਲਿਸ ਵਾਲਿਆਂ ਦੇ ਵੀ ਹੈ। ਪੁਲਿਸ ਵਾਲਿਆਂ ਦੀ ਅਣਗਹਿਲੀ ਕੀ ਹੈ? ਜੇ ਕਿਤੇ ਇਹ ਮੌਕੇ ਤੇ ਪਹੁੰਚ ਜਾਂਦੇ, ਜਦੋਂ ਪਹਿਲਾਂ ਜਾਂਦੇ ਆ ਇੱਕ ਵਾਰ ਤਲਾਸ਼ੀ ਕਰਨ ਵੀ ਇੱਥੇ ਬੱਚੀ ਹੈ ਜਾਂ ਨਹੀਂ ਹੈ, ਉਹ ਸਹੀ ਤਰੀਕੇ ਨਾਲ ਇਹਨਾਂ ਤੋਂ ਨਹੀਂ ਦੇਖਿਆ, ਉੱਥੋਂ ਮੁੜਿਆ, ਕਹਿੰਦੇ ਵੀ ਇੱਥੇ ਕੁਛ ਨਹੀਂ ਹੈਗਾ, ਇੱਥੇ ਬੱਚੀ ਆਈ ਨਹੀਂ। ਤਾਂ ਜਦੋਂ ਫਿਰ ਤੋਂ ਦੁਬਾਰਾ ਉਸ ਪਰਿਵਾਰ ਵੱਲੋਂ ਕਿਹਾ ਜਾਂਦਾ ਵੀ ਸਾਡੀ ਬੱਚੀ ਸੀ ਟੀ ਸੀ ਕੈਮਰੇ ਦੇ ਵਿੱਚ ਵੀ ਇਹਨਾਂ ਦੇ ਘਰੇ ਜਦੋਂ ਜਾਂਦੀ ਨਜ਼ਰ ਆਉਂਦੀ ਆ, ਤਾਂ ਬਾਈ ਦੁਬਾਰੇ ਤੋਂ ਤਲਾਸ਼ੀ ਹੁੰਦੀ ਆ ਤਾਂ ਉਸ ਕੁੜੀ ਦੀ ਉੱਥੋਂ ਡੈੱਡ ਬੋਡੀ ਮਿਲਦੀ ਹੈ। ਤਾਂ ਪਰ ਹੁਣ ਇਹ ਸ਼ਰਮਨਾਕ ਇੱਕ ਗੱਲ ਆ, ਉਹ ਵੀ ਇੱਕ ਬਜ਼ੁਰਗ ਸੀਗਾ, ਸਿੱਖ ਹੋ ਕੇ ਕੇਸ ਦਾੜ੍ਹੀ ਰੱਖੀ ਹੋਈ ਆ। ਤਾਂ ਬਾਈ ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਅਸੀਂ ਤਾਂ ਇਹੀ ਕਵਾਂਗੇ ਵੀ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਤਾਂ ਹੁਣ ਸਾਡੇ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਪੰਜਾਬ 'ਤੇ ਭੀੜ ਪੈਂਦੀ ਹੈ, ਸਾਡੇ ਪੰਜਾਬ ਦੇ ਪਹਿਲੇ ਨੰਬਰ 'ਤੇ ਸਿੱਖ ਮੂਹਰੇ ਆਉਂਦੇ ਆ, ਹਰ ਸਾਰੇ ਹੀ ਮੂਹਰੇ ਆਉਂਦੇ ਆ ਜਦੋਂ ਵੀ ਕੋਈ ਘਟਨਾ ਵਾਪਰਦੀ ਹੈ। ਪਰ ਸਾਡਾ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਹੋ ਜਾਂਦਾ ਪੰਜਾਬ ਦੇ ਵਿੱਚ, ਹਰ ਵਕਤ ਨਾਲ ਖੜ੍ਹਦੇ ਆ ਦੁੱਖ ਦੀ ਘੜੀ 'ਚ। ਅਤੇ ਪਰ ਹੁਣ ਬਈ ਇਸ ਕੁੜੀ ਨੂੰ ਵੀ ਆਪਾਂ ਇਹ ਕਵਾਂਗੇ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦਿਵਾਓ, ਇਸ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਅਤੇ ਇਹਨੂੰ ਜਿਹੜਾ ਕਿ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਤੁਹਾਡਾ ਕੀ ਕਹਿਣਾ ਵੀ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।